ਆਹ ਟਰੈਲੀਆਂ ਬਣਾ ਦੇ, ਇੱਧਰਲੀ ਮਾਰ।
ਲਓ ਜੀ, ਆਹ ਪ੍ਰਧਾਨ ਜੀ ਨੇ ਸਾਡੇ, ਇਹ ਦੱਸਣਗੇ ਤੁਹਾਨੂੰ ਅੱਜ ਦਾ ਸਾਡਾ ਅੱਗੇ ਦਾ ਕੀ ਉਲੀਕਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਪਿੰਡ ਲੱਖੀ ਜੰਗਲ ਨਾਥੀਆਣਾ ਮਹਿਮਾ ਸਰਜਾ ਤੋਂ ਸੰਗਤਾਂ ਆਈਆਂ। ਗਾਹਾਂ ਨੂੰ ਵਧਾਂਗੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਤੇ ਚੱਲਾਂਗੇ। ਜਦੋਂ ਸਾਨੂੰ ਹੁਕਮ ਕਰੂਗਾ ਉਦੋਂ ਬਾਰਡਰ ਭੰਨ ਕੇ ਅੱਗੇ ਨੂੰ ਟੱਪਾਂਗੇ, ਕਦੇ ਪਿਛਾਂਹ ਨਹੀਂ ਹਟਾਂਗੇ। ਡਟ ਕੇ ਮੋਰਚੇ 'ਚ ਬੈਠੇ ਹਾਂ, ਜਿੰਨਾ ਚਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆਂਹਦੇ ਨਹੀਂ, ਓਨਾ ਚਿਰ ਅਸੀਂ ਗਾਂਹ ਨਹੀਂ ਵਧਦੇ। ਜਿੱਦੇ ਹੁਕਮ ਹੋ ਗਿਆ ਉਦੇ ਬਾਰਡਰ ਪਾਰ ਕਰ ਜਾਂਗੇ।
ਠੀਕ ਹੈ ਜੀ। ਬੋਲੇ ਸੋ ਨਿਹਾਲ।
ਇੱਧਰ ਵੀ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਮੈਂ ਲਖਵਿੰਦਰ ਸਿੰਘ, ਪਿੰਡ ਲੱਖੀ ਜੰਗਲ, BKU ਏਕਤਾ ਸਿੱਧੂਪੁਰ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਦਾ ਜਦੋਂ ਹੁਕਮ ਹੋਇਆ ਉਦੋਂ ਪਿਛਾਂਹ ਨਹੀਂ ਹਟਦੇ, ਓਨਾ ਚਿਰ ਗਾਂਹ ਸਾਨੂੰ ਰੋਕਿਆ ਹੋਇਆ ਵੀ ਜਾਣਾ ਨਹੀਂ। ਪਰ ਜਦੋਂ ਹੁਕਮ ਹੋ ਗਿਆ 5 ਮਿੰਟ ਨਹੀਂ ਝੱਲਦੇ। ਜਿਹੜੇ ਗਾਂਹ ਖੜੇ ਨਾ ਟੋਪੀਆਂ ਲਈ ਵੀ ਆਪਦੇ ਨੇ ਆਪਦਾ ਹੁਕਮ ਚਲਾਉਂਦੇ ਵੀ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਫਿਰ ਇਹਨਾਂ ਨੇ ਵੇਖੀ ਵੀ ਕੀ ਭਾਅ ਵਿਕਦੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ, ਜਿਹੜੇ ਗਾਂਹ ਹਰਿਆਣੇ ਵਾਲੇ ਬੈਠੇ ਆ, ਉਹਨਾਂ ਨੇ ਵੀ ਸਾਨੂੰ ਮਾੜੇ ਜਿਹਾ ਸੁਨੇਹਾ ਦੇ ਦਿਓ। ਇਹ ਰਫਲਾਂ ਹੀ ਛੱਡ ਛੱਡ ਵੇਖੀ ਭੱਜਦੇ ਫਿਰ ਮੁੜ।
ਕਿਸਾਨ ਏਕਤਾ ਬੋਲੇ ਸੋ ਨਿਹਾਲ।
ਜਿੰਦਾਬਾਦ।